ਸ਼੍ਰੀ ਬਾਲਾ ਜੀ ਮਹਾਰਾਜ ਦੇ ਦਰਸ਼ਨ ਕਰ ਵਾਪਸ ਆ ਰਹੇ ਪਰਿਵਾਰ ਦੇ ਨਾਲ ਇੱਕ ਭਿਆਨਕ ਸੜਕ ਹਾਦਸਾ ਵਾਪਰਦਾ ਹੈ। ਜੀ ਹਾਂ, ਤੇ ਇਸ ਹਾਦਸੇ ਦੇ ਵਿੱਚ ਇੱਕੋ ਪਰਿਵਾਰ ਦੇ 7 ਜੀਆਂ ਦੀ ਮੌਤ ਹੋ ਗਈ ਹੈ। ਤੇ ਦੱਸਣਯੋਗ ਹੈ ਕਿ ਚਲਦੀ ਗੱਡੀ ਨੂੰ ਇੱਕੋ ਦਮ ਅੱਗ ਲੱਗਦੀ ਹੈ ਤੇ ਜਿਸ ਦੇ ਨਾਲ 7 ਮੈਂਬਰ ਜਿਹੜੇ ਨੇ ਇੱਕ ਪਰਿਵਾਰ ਦੇ, ਉਹ ਸੜ ਕੇ ਸੁਆਹ ਹੋ ਜਾਂਦੇ ਨੇ। ਤੇ ਦੱਸਣਯੋਗ ਹੈ ਕਿ ਇਸ ਹਾਦਸੇ ਤੋਂ ਵਾਪਰਨ ਦੇ ਕੁਝ ਹੀ ਸਮੇਂ ਪਹਿਲਾਂ ਪਰਿਵਾਰਕ ਮੈਂਬਰਾਂ ਨੇ ਆਪਣੇ ਘਰ ਬੈਠੇ ਜੀਆਂ ਦੇ ਨਾਲ ਗੱਲਬਾਤ ਕੀਤੀ ਸੀ। ਇਹ ਆਖਿਆ ਸੀ ਕਿ ਸਾਡੇ ਦਰਸ਼ਨ ਬਹੁਤ ਹੀ ਸੋਹਣੇ ਹੋ ਗਏ ਨੇ ਤੇ ਹੁਣ ਅਸੀਂ ਘਰੇ ਵਾਪਸ ਆ ਰਹੇ ਹਾਂ, ਪਰ ਕਿਸ ਨੂੰ ਪਤਾ ਸੀ ਕਿ ਉਹ ਰਾਹ ਦੇ ਵਿੱਚ ਇਹ ਕੁਝ ਹੋ ਜਾਣਾ ਹੈ, ਇਹ ਹਾਦਸਾ ਜਿਹੜਾ ਉਹ ਵਾਪਰ ਜਾਣਾ ਹੈ। ਤੇ ਇਸ ਅਣਹੋਣੀ ਤੋਂ ਬਾਅਦ ਤੁਹਾਨੂੰ ਦੱਸ ਦਿੰਦੇ ਹਾਂ ਕਿ 7 ਜੀਆਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। Rajasthan ਦੇ ਵਿੱਚ ਇਹ ਹਾਦਸਾ ਵਾਪਰਿਆ ਜਦੋਂ ਇਹ ਪਰਿਵਾਰ ਸ਼੍ਰੀ ਬਾਲਾ ਜੀ ਮਹਾਰਾਜ ਦੇ ਦਰਸ਼ਨ ਕਰ ਵਾਪਸ ਆ ਰਿਹਾ ਸੀ ਤੇ ਇਸ ਗੱਡੀ ਦੇ ਵਿੱਚ 7 ਜੀ ਸਵਾਰ ਸਨ ਤੇ ਇਹਨਾਂ 7 ਜੀਆਂ ਦੀ ਸੜ ਕੇ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਤੇ ਬਹੁਤ ਹੀ ਦਰਦਨਾਕ ਇਹ ਦ੍ਰਿਸ਼ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਗੱਡੀ ਪੂਰੇ ਤਰੀਕੇ ਦੇ ਨਾਲ ਸੜ ਕੇ ਸੁਆਹ ਹੋ ਚੁੱਕੀ ਹੈ ਤੇ ਗੱਡੀ ਦੇ ਨਾਲ ਨਾਲ ਪਰਿਵਾਰ ਜਿਹੜਾ ਜਿਸ ਇਸ ਗੱਡੀ ਦੇ ਵਿੱਚ ਸਵਾਰ ਸੀ, ਜੋ ਦਰਸ਼ਨ ਕਰਕੇ ਵਾਪਸ ਆ ਰਿਹਾ ਸੀ, ਉਸ ਦੇ ਨਾਲ ਵੀ ਇਹ ਭਿਆਨਕ ਸੜਕ ਹਾਦਸਾ ਵਾਪਰਦਾ ਹੈ।